ਸਤਿ ਸ਼੍ਰੀ ਅਕਾਲ ਦੋਸਤੋ, ਆਧੁਨਿਕ ਸਮੇਂ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਸਰੀਰ ਨੂੰ detox ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਾਜ਼ਾਰ ਵਿੱਚ ਮਿਲਦੇ ਰਹਿੰਦੇ ਹਨ। ਇਹ ਸਾਡੇ ਸਰੀਰ ਵਿੱਚੋਂ ਗੰਦਗੀ ਨੂੰ ਸਾਫ਼ ਕਰਕੇ ਉਸ ਨੂੰ ਇੱਕ ਸਾਫ਼ ਸੁਥਰਾ ਅਤੇ ਤੰਦਰੁਸਤ ਸਰੀਰ ਬਣਾਉਣ ਦੇ ਦਾਅਵੇ ਕਰਦੇ ਹਨ। ਪਰ ਜਦੋਂ ਅਸੀਂ ਇਹਨਾਂ ਵੱਖ-ਵੱਖ ਕੰਪਨੀਆਂ ਦੇ ਪ੍ਰੋਡਕਟਾਂ ਦੀ ਵਰਤੋਂ ਕਰਦੇ ਹਾਂ, ਤਾਂ ਜਿੰਨਾ ਚਿਰ ਅਸੀਂ ਇਹਨਾਂ ਨੂੰ ਵਰਤੋਂ ਕਰਦੇ ਰਹਿੰਦੇ ਹਾਂ, ਸਾਡਾ ਸਰੀਰ ਸਹੀ ਰਹਿੰਦਾ ਹੈ। ਜਦੋਂ ਅਸੀਂ ਇਹਨਾਂ ਦੀ ਵਰਤੋਂ ਛੱਡ ਦਿੰਦੇ ਹਾਂ, ਤਾਂ ਸਾਡੇ ਸਰੀਰ ਨੂੰ ਕੋਈ ਨਾ ਕੋਈ ਰੋਗ ਚਿੰਬੜ ਜਾਂਦਾ ਹੈ। ਅਸਲ ਵਿੱਚ ਜਦੋਂ ਅਸੀਂ ਕਿਸੇ ਵੀ ਕੁਦਰਤੀ ਵਰਤਾਰੇ ਨੂੰ ਗੈਰ ਕੁਦਰਤੀ ਢੰਗ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਸ ਦੇ ਨਤੀਜੇ ਮਾੜੇ ਹੀ ਨਿਕਲਦੇ ਹਨ। ਅੱਜ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗੇ ਜੋ ਸਾਨੂੰ ਕੁਦਰਤ ਨੇ ਬਖਸ਼ਿਆ ਹੋਇਆ ਹੈ ਅਤੇ ਜਿਸ ਨਾਲ ਸਰੀਰ ਆਪਣੇ ਆਪ detox ਹੁੰਦਾ ਰਹਿੰਦਾ ਹੈ, ਉਸ ਵਿੱਚ ਕੋਈ ਵੀ ਜ਼ਹਿਰੀਲਾ ਮਾਦਾ ਜਮ੍ਹਾਂ ਨਹੀਂ ਹੁੰਦਾ। ਇਸ ਤਰੀਕੇ ਦੀ ਵਰਤੋਂ ਨਾਲ ਵੀ ਅਸੀਂ ਸਰੀਰ ਨੂੰ detox ਕਰ ਸਕਦੇ ਹਾਂ, ਪਰ ਅਸੀਂ ਇਹਨਾਂ ਤਰੀਕਿਆਂ ਦੀ ਵਰਤੋਂ ਕਰਨੀ ਛੱਡ ਦਿੱਤੀ ਹੈ। ਸਾਡੇ ਸਰੀਰ ਨੂੰ ਕੁਦਰਤ ਨੇ ਤਿੰਨ ਰਸਤੇ ਦਿੱਤੇ ਹਨ ਜੋ ਸਾਡੇ ਸਰੀਰ ਵਿੱਚੋਂ ਗੰਦਗੀ ਬਾਹਰ ਕੱਢਦੇ ਹਨ, ਜਿਸ ਵਿੱਚ ਪਿਸ਼ਾਬ, ਮਲ ਤਿਆਗ ਅਤੇ ਪਸੀਨਾ। ਇਹਨਾਂ ਤਿੰਨੇ ਰਸਤਿਆਂ ਰਾਹੀਂ ਸਾਡੇ ਸਰੀਰ ਵਿੱਚੋਂ ਫਾਲਤੂ ਚੀਜ਼ਾਂ ਬਾਹਰ ਨਿਕਲਦੀਆਂ ਰਹਿੰਦੀਆਂ ਹਨ। ਮਲ ਤਿਆਗ ਅਤੇ ਪਿਸ਼ਾਬ ਹਰ ਇੱਕ ਇਨਸਾਨ ਨੂੰ ਆਪਣੇ ਸਮੇਂ ਅਨੁਸਾਰ ਆਉਂਦਾ ਰਹਿੰਦਾ ਹੈ, ਪਰ ਪਸੀਨਾ ਬਹੁਤ ਘੱਟ ਅੱਜ ਕੱਲ੍ਹ ਲੋਕਾਂ ਨੂੰ ਆਉਂਦਾ ਹੈ ਅਤੇ ਪਸੀਨਾ ਆਉਣ ਤੋਂ ਰੋਕਣ ਲਈ ਲੋਕ ਵੱਖ-ਵੱਖ ਤਰੀਕੇ ਵਰਤਦੇ ਹਨ, ਜਿਵੇਂ ਏ ਸੀ ਵਿੱਚ ਰਹਿਣਾ ਜਾਂ ਫਿਰ ਸਖਤ ਮਿਹਨਤ ਨਾ ਕਰਨਾ, ਜਿਸ ਕਾਰਨ ਜੋ ਜ਼ਹਿਰੀਲੇ ਤੱਤ ਸਾਡੇ ਰੋਮ ਰੋਮ ਰਾਹੀਂ ਪਸੀਨਾ ਬਣ ਕੇ ਬਾਹਰ ਨਿਕਲਦੇ ਹਨ, ਉਹ ਸਾਡੇ ਸਰੀਰ ਵਿੱਚ ਜਮ੍ਹਾਂ ਹੁੰਦੇ ਰਹਿੰਦੇ ਹਨ, ਜਿਸ ਨੂੰ ਬਾਹਰ ਕੱਢਣ ਲਈ ਵੀ ਕਿਡਨੀ ਅਤੇ ਆਂਤੜੀਆਂ, ਲੀਵਰ ਨੂੰ ਆਪਣਾ ਕੰਮ ਵਧਾਉਣਾ ਪੈਂਦਾ ਹੈ, ਉਹਨਾਂ ਉੱਪਰ ਕੰਮ ਦਾ ਵਾਧੂ ਬੋਝ ਪੈਂਦਾ ਹੈ। ਇਸੇ ਲਈ ਅੱਜ ਕੱਲ੍ਹ ਵੱਖ-ਵੱਖ ਲੋਕਾਂ ਨੂੰ ਕਿਡਨੀ, ਲੀਵਰ ਅਤੇ ਆਂਤੜੀਆਂ ਦੇ ਰੋਗ ਹੁੰਦੇ ਰਹਿੰਦੇ ਹਨ। ਇਹਨਾਂ ਰੋਗਾਂ ਤੋਂ ਬਚਣ ਦਾ ਅਤੇ ਇਹਨਾਂ ਸਰੀਰ ਦੇ ਅੰਦਰੂਨੀ ਅੰਗਾਂ ਨੂੰ ਬਿਮਾਰੀਆਂ ਤੋਂ ਬਚਾਉਣ ਦਾ ਸਿਰਫ ਇੱਕੋ ਇੱਕ ਤਰੀਕਾ ਹੈ, ਉਹ ਹੈ ਸਖਤ ਮਿਹਨਤ। ਸਾਡੀ ਉਮਰ ਭਾਵੇਂ ਕਿੰਨੀ ਹੈ, ਅਸੀਂ ਚਾਹੇ ਕੋਈ ਵੀ ਕੰਮ ਕਰਦੇ ਹਾਂ, ਪਰ ਸਾਨੂੰ ਦਿਨ ਵਿੱਚ ਦੋ ਵਾਰ ਪੂਰੀ ਸਖਤ ਮਿਹਨਤ ਕਰਕੇ ਪਸੀਨਾ ਲਿਆਉਣਾ ਚਾਹੀਦਾ ਹੈ। ਹੁਣ ਬਹੁਤੇ ਲੋਕ ਇਹ ਵੀ ਕਹਿਣਗੇ ਕਿ ਸਾਨੂੰ ਪਸੀਨਾ ਬਹੁਤ ਆਉਂਦਾ ਹੈ। ਪਸੀਨਾ ਵੀ ਤਿੰਨ ਤਰ੍ਹਾਂ ਆਉਂਦਾ ਹੈ। ਪਹਿਲਾ ਘਬਰਾਹਟ ਵਾਲਾ ਪਸੀਨਾ, ਜਿਸ ਨੂੰ ਠੰਡਾ ਪਸੀਨਾ ਕਹਿੰਦੇ ਹਨ, ਉਸ ਦਾ ਕੋਈ ਫਾਇਦਾ ਨਹੀਂ ਹੈ। ਦੂਸਰਾ ਪਸੀਨਾ ਸਰੀਰ ਆਪਣੇ ਟੈਂਪਰੇਚਰ ਨੂੰ ਸੈੱਟ ਕਰਨ ਲਈ, ਗਰਮੀ ਤੋਂ ਬਚਾਉਣ ਲਈ ਜੋ ਕੁਦਰਤੀ ਤੌਰ 'ਤੇ ਲਿਆਉਂਦਾ ਹੈ, ਉਹ ਵੀ ਆਮ ਪਸੀਨਾ ਹੈ। ਅਤੇ ਤੀਸਰੀ ਤਰ੍ਹਾਂ ਦਾ ਪਸੀਨਾ, ਜਿਸ ਨੂੰ ਹੱਡਾਂ ਵਿੱਚੋਂ ਮੁੜਕਾ ਚਿਆਉਣਾ ਕਹਿੰਦੇ ਹਨ, ਜੋ ਸਖਤ ਮਿਹਨਤ ਨਾਲ ਹੀ ਆਉਂਦਾ ਹੈ ਅਤੇ ਜਿਸ ਨਾਲ ਸਰੀਰ 'ਚੋਂ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਸੋ ਦੋਸਤੋ, ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਆਪਣੇ ਇਸ ਸਰੀਰ ਲਈ ਸਮਾਂ ਜ਼ਰੂਰ ਕੱਢੋ, ਕਿਉਂਕਿ ਇਸ ਨੇ ਹੀ ਹਰ ਥਾਂ ਸਾਡਾ ਸਾਥ ਦੇਣਾ ਹੈ। ਇਸ ਨੂੰ ਤੰਦਰੁਸਤ ਰੱਖਣ ਲਈ ਸਖਤ ਮਿਹਨਤ ਜ਼ਰੂਰ ਕਰੋ। ਇਹ ਤੁਸੀਂ ਕਿਸੇ ਵੀ ਰੂਪ ਵਿੱਚ ਕਰ ਸਕਦੇ ਹੋ। ਸੈਰ ਕਰਨ ਦੀ ਆਦਤ ਜੇਕਰ ਤੁਹਾਨੂੰ ਹੈ ਤਾਂ ਉਹ ਵੀ ਬਹੁਤ ਚੰਗੀ ਹੈ। ਨਹੀਂ ਤੁਸੀਂ ਕਿਤੇ ਵੀ ਰੁੱਖ ਜਾਂ ਫੁੱਲ ਬੂਟੇ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਵਿੱਚ ਸਮਾਂ ਗੁਜ਼ਾਰ ਸਕਦੇ ਹੋ। ਉੱਥੇ ਵੀ ਸਖਤ ਮਿਹਨਤ ਲੱਗਦੀ ਹੈ, ਜਿਸ ਨਾਲ ਸਰੀਰ ਨੂੰ ਪਸੀਨਾ ਆਉਂਦਾ ਹੈ। ਮੇਨ ਮੁੱਦਾ, ਸਰੀਰ ਨੂੰ ਦਿਨ ਵਿੱਚ ਦੋ ਵਾਰ ਸਖਤ ਮਿਹਨਤ ਕਰਕੇ ਪਸੀਨਾ ਆਉਣਾ ਚਾਹੀਦਾ ਹੈ। ਅਤੇ ਕਿਤੇ ਇਹ ਨਾ ਹੋਵੇ ਕਿ ਅਸੀਂ ਪੈਸਾ ਕਮਾਉਣ ਦੀ ਦੌੜ ਵਿੱਚ ਇੰਨੇ ਭੱਜ ਜਾਈਏ ਕਿ ਅਸੀਂ ਜੋ ਕਮਾਈ ਕਰੀਏ, ਬਾਅਦ ਵਿੱਚ ਉਹ ਸਾਨੂੰ ਸਿਹਤ ਨੂੰ ਬਚਾਏ ਰੱਖਣ ਲਈ ਖਰਚ ਕਰਨੇ ਪੈਣ।
ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।